ਚੋਣਾਂ ਇੱਕੀ ਦਸੰਬਰ ਨੂੰ ਹੈ, ਤੁਸੀਂ ਸੋਚਣਾ, ਵਿਚਾਰ ਕਰਨਾ। ਇਹਨਾਂ ਨੇ ਆਪਣੇ ਵਾਅਦੇ ਦੱਸੇ ਆ, ਵਾਅਦੇ ਵੀ ਦੱਸੇ, ਇਰਾਦੇ ਵੀ ਦੱਸੇ ਕਿ ਕਿਸ ਤਰ੍ਹਾਂ ਮੈਂ ਕੰਮ ਕਰਵਾਇਆ, ਕਿਸ ਤਰ੍ਹਾਂ ਕਰਵਾਉਣਾ। ਤੇ ਥੋੜੇ ਜਿਹੜੇ ਨਾਲ ਵੋਟਰ ਹੈ, ਇਹਨਾਂ ਨੂੰ ਪੁੱਛ ਲਈਏ ਕਿ ਅ, ਵਾਕਿਆ ਹੀ ਇਹਨਾਂ ਦੀ ਗੱਲ 'ਚ ਸੱਚਾਈ ਹੈ ਜਾਂ ਜਾਂ ਲੱਗਦਾ ਹੈ ਕਿ ਅ, ਜਿੱਦਾਂ ਬਾਕੀ ਵਾਅਦੇ ਕਰਦੇ ਆ ਉੱਦਾਂ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਵਾਅਦੇ ਤੁਹਾਡੇ ਸਾਹਮਣੇ ਕਰ ਰਹੇ ਆ ਤੁਹਾਡੇ ਐਮਸੀ?
ਹਾਂਜੀ, ਨਮਸਕਾਰ ਜੀ। ਹਾਂਜੀ ਭਾਜੀ, ਵਾਅਦੇ ਕਰ ਰਹੇ ਤੇ ਪੂਰੇ ਵੀ ਕਰਨਗੇ, ਕਿਉਂਕਿ ਇਹਨਾਂ ਨੇ ਜਿਹੜੇ ਪਹਿਲੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਕੀਤੇ ਆ ਤੇ ਸਾਨੂੰ ਉਮੀਦ ਆ ਕਿ ਇਸ ਵਾਰ ਵੀ ਇਹ ਜਿਹੜੇ ਵਾਅਦੇ ਕਰ ਰਹੇ ਆ ਉਹ ਪੂਰੇ ਕਰਨਗੇ। ਤੇ ਜਿਸ ਤਰ੍ਹਾਂ ਪਹਿਲੇ ਤਾਂ ਸਭ ਤੋਂ ਪਹਿਲਾਂ ਭਗਤ ਸਿੰਘ ਹਸਪੀਟਲ ਜਿਹੜਾ ਆਪਣਾ ਹੈਗਾ, ਉਹਦੇ ਮੂਹਰੇ ਇੰਨਾ ਕੂੜਾ ਕਰਕਟ ਪਿਆ ਹੁੰਦਾ ਸੀ, ਉੱਥੋਂ ਲੰਘਣ ਨੂੰ ਬਹੁਤ ਜ਼ਿਆਦਾ ਨਾ ਘਿਣ ਆਉਂਦੀ ਸੀਗੀ, ਜਾਣੀ ਕਿ ਜਿਹੜਾ ਇਹਨਾਂ ਨੇ ਉੱਥੋਂ ਸਫਾਈ ਕਰਵਾਈ ਆ ਤੇ ਅੱਜ ਉੱਥੇ ਤੋਂ ਐਨ ਮਤਲਬ ਅਸੀਂ ਲੰਘੀਦਾ ਆ ਤੇ ਉਹ ਵੀ ਕੰਮ ਇਹਨਾਂ ਨੇ ਕਰਵਾਇਆ ਤੇ ਬਾਕੀ ਹੋਰ ਵੀ ਜਿਹੜੇ ਇਹਨਾਂ ਨੇ ਕਹੇ ਸੀ ਕੰਮ ਉਹ ਪੂਰੇ ਕਰਵਾਏ ਆ ਇਹਨਾਂ ਨੇ। ਹਾਂਜੀ।
ਤੁਹਾਡੀ ਨਜ਼ਰ 'ਚ ਕਿਹੜਾ ਕੰਮ ਹੈ ਕਿ ਜਿਹੜਾ ਅ, ਲੱਗਦਾ ਕਿ ਵਧੀਆ ਸੀਗਾ ਵਾਰਡ ਲਈ?
ਨਹੀਂ, ਅਗਰ ਜੇ ਅਸੀਂ ਕਹਿ ਸਕੀਏ ਕਿ ਪੰਜ ਸਾਲ ਬਹੁਤ ਹੁੰਦੇ ਆ ਕੰਮ ਕਰਾਉਣ ਨੂੰ, ਪਰ ਇੱਦਾਂ ਨਹੀਂ ਹੈਗੇ, ਬਹੁਤ ਸਾਰੇ ਕੰਮ ਹੋ ਚੁੱਕੇ ਆ ਇੱਥੇ। ਸਫਾਈ ਦਾ ਜੇ ਦੇਖਿਆ ਜਾਵੇ, ਗਲੀਆਂ ਦਾ ਦੇਖਿਆ ਜਾਵੇ, ਲਾਈਟਾਂ ਦਾ, ਅਤੇ ਕੋਈ ਕੰਮ ਨਹੀਂ ਹੈਗਾ ਜਿਹੜਾ ਨਾ ਹੋਇਆ ਹੋਵੇ। ਪਰ ਜੇ ਕੋਈ ਹੈਗਾ ਇੱਕ ਅੱਧਾ ਕੰਮ ਜਿਹੜਾ ਨਹੀਂ ਹੋਇਆ ਪਿਛਲੇ ਪੰਜ ਸਾਲਾਂ 'ਚ, ਕਿਉਂਕਿ ਉਹਦੇ ਵਿੱਚ ਕਰੋਨਾ ਵੀ ਰਿਹਾ ਅਤੇ ਸਿਰਫ ਤਿੰਨ ਸਾਲ ਦੀ ਟਰਮ ਸੀਗੀ ਕੰਮ ਕਰਾਉਣ ਲਈ। ਲੇਕਿਨ ਉਸ ਤੋਂ ਬਾਅਦ ਵੀ ਜਦੋਂ ਐਮ ਸੀ ਦੀ ਟਰਮ ਖਤਮ ਵੀ ਹੋ ਗਈ ਸੀ, ਉਸ ਤੋਂ ਬਾਅਦ ਵੀ ਦੋ ਸਾਲ ਇਹਨਾਂ ਨੇ ਕੰਮ ਕਰਾਇਆ। ਅਤੇ ਹੁਣ ਜਿਹੜੇ ਛੋਟੇ ਮੋਟੇ ਕੰਮ ਜਿਹੜੇ ਬਚ ਗਏ, ਜਿਹੜੇ ਨਹੀਂ ਹੋ ਸਕੇ, ਅਤੇ ਉਹ ਹੁਣ ਗਾਹਾਂ ਨੂੰ ਇਲੈਕਸ਼ਨ ਹੈ ਇੱਕੀ ਤਰੀਕ ਨੂੰ, ਅਤੇ ਹੁਣ ਮੁੜ ਕੇ ਐਮ ਸੀ ਬਣਨਗੇ ਅਤੇ ਜਿਹੜੇ ਛੋਟੇ ਮੋਟੇ ਕੰਮ ਆ ਜ਼ਰੂਰ ਕਰਾਉਂਗੇ। ਅਤੇ ਸਾਨੂੰ ਵੀ ਉਮੀਦ ਆ ਕਿ ਜਿਹੜੇ ਸਾਡੇ ਜਾਂ ਸਾਡੇ ਵਾਰਡ ਦੇ ਕੰਮ ਜਿਹੜੇ ਪੈਂਡਿੰਗ ਆ, ਜਿਹੜੇ ਨਹੀਂ ਹੋ ਸਕੇ, ਉਹ ਬਾਅਦ ਵਿੱਚ ਆ ਮੁਕੰਮਲ ਕਰਨਗੇ ਅਗਲੀ ਟਰਮ ਦੇ ਵਿੱਚ, ਜਿਹੜੇ ਪੰਜ ਸਾਲ ਦੇ ਵਿੱਚ ਆ ਮੁੜ ਕੇ ਬਣਨਗੇ। ਅਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਹੁਣ ਤੱਕ ਇਹਨਾਂ ਨੇ ਸਾਰਿਆਂ ਦੇ ਜਿੰਨੇ ਵੀ ਕੰਮ ਸੀਗੇ ਕਰਾਏ ਆ, ਅਤੇ ਫਿਰ ਤੋਂ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਅਤੇ ਆਪਣੀਆਂ ਵੋਟਾਂ ਉਹਨਾਂ ਨੂੰ ਹੀ ਪਾਇਓ ਜਿਨ੍ਹਾਂ ਨੇ ਤੁਹਾਡੇ ਕੰਮ ਕਰਾਏ ਆ। ਅਤੇ ਇਸ ਵਾਰਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਨ੍ਹਾਂ ਦਾ ਇਹਨਾਂ ਨੇ ਵਿਕਾਸ ਕਰਾਇਆ, ਅਤੇ ਹੁਣ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਮੁੜ ਕੇ ਮੌਕਾ ਦਿਓ ਅਤੇ ਇਹ ਉਹਨਾਂ ਦੀਆਂ ਉਮੀਦਾਂ 'ਤੇ ਖੜ੍ਹੇ ਹੋਣਗੇ।
ਬਿਲਕੁਲ ਜੀ, ਕਿਉਂਕਿ ਜਦੋਂ ਅ, ਤੁਹਾਡੇ ਵੋਟਰ ਬੋਲਦੇ ਆ ਤਾਂ ਹੀ ਪਤਾ ਲੱਗਦਾ ਆ, ਵੋਟਰ ਹੈ ਚਾਹੇ ਸਪੋਰਟਰ ਹੈ, ਕਿਉਂਕਿ ਅ, ਜਦੋਂ ਇਹ ਵੀਡੀਓ ਚੱਲਣੀ ਆ, ਤੁਸੀਂ ਸੁਣਨੀ ਆ ਸਾਰੀਆਂ ਨੇ, ਜੇ ਇਹਨਾਂ ਨੇ ਝੂਠ ਬੋਲਿਆ ਤਾਂ ਉਹ ਫੜਿਆ ਜਾਣਾ ਕਿਤੇ ਨਾ ਕਿਤੇ। ਲੋਕ ਕਿਉਂਕਿ ਹੁਣ ਡਰਦੇ ਨਹੀਂ ਆ, ਲੋਕ ਤੁਹਾਡਾ ਤੁਹਾਡੇ ਚਿਹਰੇ ਦਾ ਨਕਾਬ ਚੱਕਣ 'ਚ ਕੋਈ ਦੇਰ ਨਹੀਂ ਲਾਉਂਦੇ। ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਪਿਛਲੇ ਕੰਮ ਕੀਤੇ ਆ? ਇਹਨਾਂ ਨੇ ਹੁਣ ਦੇ ਕੰਮ ਗਿਣਾਏ ਕਿ ਇਹ ਕਰਨੇ ਆ, ਜਿਹੜੇ ਪਿਛਲੇ ਕੰਮ ਕੀਤੇ ਆ, ਉਹਨਾਂ ਤੋਂ ਸੈਟੀਸਫਾਈ ਆ ਮਹੱਲਾ?
ਹਾਂਜੀ, ਪੂਰਾ ਕੰਮ ਇਹਨਾਂ ਨੇ ਪੂਰਾ ਮਨ ਤਾਂ ਤਨ ਮਨ ਧਨ ਨਾਲ ਕੰਮ ਕਰਾਏ ਆ ਇਹ ਇਸ ਵੇਲੇ ਪਹਿਲਾਂ ਪੋਜੀਸ਼ਨ ਬਹੁਤ ਮਾੜੀ ਸੀ, ਗਲੀਆਂ ਛੋਟੀਆਂ ਸੀ, ਨਾਲੀਆਂ ਸੀਗੀਆਂ, ਇੰਟਰਲੋਕ ਲਵਾ ਕੇ ਪਾਈਪ ਅੰਡਰਗਰਾਊਂਡ ਕਰਾ ਤੇ ਉਹਦੇ ਨਾਲ ਵਧੀਆ ਕੋਈ ਫਿਕਰ ਨਹੀਂ ਰਹਿੰਦਾ। ਨਹੀਂ ਤਾਂ ਇੱਕ ਇੱਕ ਬੰਦਾ ਲੰਘਦਾ ਸੀ, ਨਾਲ ਦੂਏ ਦੇ ਨਾਲ ਟੱਚ ਕਰਦਾ ਸੀਗਾ, ਇਸ ਤਰ੍ਹਾਂ ਬਹੁਤ ਪ੍ਰੋਬਲਮ ਸੀਗੀਆਂ। ਹੁਣ ਇੰਨੇ ਕੰਮ 'ਤੇ ਆ, ਹਰ ਦੇ ਹਰ ਬੰਦੇ ਦੇ ਨਾਲ ਦੁੱਖ ਸੁੱਖ 'ਚ ਦਿਨ ਰਾਤ ਜੇ ਇਹਨੂੰ ਕਿਸੇ ਨੂੰ ਵੀ ਕਹੇ ਇੱਕ ਵਾਰੀ ਫੋਨ ਆ ਪਤਾ ਲੱਗੇ ਉੱਥੇ ਪਹੁੰਚ ਜਾਂਦੇ ਆ। ਹਰ ਤਰ੍ਹਾਂ ਦਿਨ ਰਾਤ ਉਹਨਾਂ ਹਰ ਬੰਦੇ ਨਾਲ ਮੁਹੱਲੇ 'ਚ ਇਹਨਾਂ ਤਨ ਮਨ ਧਨ ਨਾਲ ਖੜ੍ਹੇ ਸੀਗੇ, ਵਧੀਆ ਇਹਨਾਂ ਨੇ ਕੰਮ ਕੀਤੇ ਆ, ਬਹੁਤ ਖੁਸ਼ੀ ਦੀ ਗੱਲ ਆ। ਹੁਣ ਅੱਗੇ ਵੀ ਅਸੀਂ ਪੂਰੇ ਜੋਸ਼ ਨਾਲ ਇਹਨਾਂ ਦਾ ਸਪੋਰਟ ਕਰਦੇ ਹਾਂ ਪੂਰਾ, ਇਸ ਤਰ੍ਹਾਂ ਹੀ ਅੱਗੇ ਵੀ ਆਸ ਕਰਦੇ ਆ ਵੀ ਇਹ ਵੀ ਅੱਗੇ ਨਾਲ ਅੱਗੇ ਨਾਲੋਂ ਵੱਧ ਕੇ ਕੰਮ ਕਰਨਗੇ ਵਧੀਆ।
ਬਿਲਕੁਲ ਜੀ, ਇਹ ਇਕੱਲਾ ਇਕੱਲਾ ਕੰਮ ਗਿਣਾਉਣ ਦੀ ਕੋਸ਼ਿਸ਼ ਕਰਦੀ। ਤੁਸੀਂ ਆਮ ਇਹਨਾਂ ਗਲੀਆਂ ਚੋਂ ਨਿਕਲੇ ਹੋਣੇ ਆ, ਕਦੇ ਨਾ ਕਦੇ ਤੁਹਾਨੂੰ ਮੌਕਾ ਮਿਲਿਆ ਹੋਣਾ ਪੁਰਾਣੇ ਡਾਕਖਾਨੇ ਵਾਲੀ ਗਲੀ ਚੋਂ ਨਿਕਲਣ ਲਈ, ਕਿਉਂਕਿ ਇੱਥੇ ਕੂੜਾ ਹਰ ਵੇਲੇ ਢੇਰ ਲੱਗਿਆ ਰਹਿੰਦਾ ਸੀ, ਉੱਥੇ ਲੰਘਣਾ ਬੜਾ ਮੁਸ਼ਕਲ ਦਾ। ਇਹਨਾਂ ਨੇ ਦੱਸਿਆ ਕਿ ਬੜਾ ਮੁਸ਼ਕਲ ਸੀਗਾ, ਹਰ ਕੋਈ ਇਸ ਗਲੀ 'ਚ ਲੰਘਿਆ ਹੋਣਾ, ਕਿਉਂਕਿ ਪੁਰਾਣਾ ਡਾਕਖਾਨਾ ਹੈ, ਭਗਤ ਸਿੰਘ, ਡਾਕਟਰ ਭਗਤ ਸਿੰਘ ਇੱਥੇ ਹੈ, ਕਿਉਂਕਿ ਹਰ ਕਿਸੇ ਨਾ ਕਿਸੇ ਜ਼ਰੂਰਤ ਦੇ ਵਿੱਚ ਇਸ ਗਲੀ ਦੇ ਵਿੱਚੋਂ ਲੰਘਿਆ ਹੋਣਾ। ਵੈਸੇ ਇਸ ਗਲੀ 'ਚੋਂ ਨਿਕਲ ਕੇ ਹੋਰ ਕਈ ਸਾਰੇ ਵਾਰਡ, ਨਵਾਂ ਬੱਸ ਸਟੈਂਡ ਇਹਨੂੰ ਜਾਂਦਾ ਆ। ਇਹ ਜਿਹੜੀ ਆ ਦ੍ਰਿਸ਼, ਕੂੜੇ ਵਾਲਾ ਦ੍ਰਿਸ਼ ਹਰ ਇੱਕ ਨੇ ਦੇਖਿਆ ਹੋਣਾ। ਅੱਜ ਤੁਸੀਂ ਦੇਖਦੇ ਹੋਣੇ ਉਹ ਨਹੀਂ ਦਿਖਦਾ। ਇੱਕ ਪਾਣੀ ਦੀ ਸਮੱਸਿਆ ਸੀ ਬਹੁਤ ਬੜੀ, ਇਹਨਾਂ ਨੇ ਤਾਂ ਕਹਿਤਾ, ਸੱਚ ਕੀ ਆ?
ਹਾਂਜੀ, ਪਾਣੀ ਦੀ ਸਮੱਸਿਆ ਸੀਗੀ ਬਹੁਤ ਜੀ। ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਹੋਈ ਨੇ, ਬੜੇ ਪਾਣੀ ਉੱਤੇ ਪਹੁੰਚਾਇਆ, ਲਾਈਟਾਂ ਦਾ ਬੜਾ ਇੰਤਜ਼ਾਮ ਕੀਤਾ। ਪਾਣੀ ਦੀ ਸਮੱਸਿਆ ਸ- ਸਹੀ ਹੈ ਇਸ ਵੇਲੇ, ਵਧੀਆ ਚੱਲਦਾ ਕੰਮ।
ਤੁਸੀਂ ਇਹਨਾਂ ਦੇ ਪਿਛਲੇ ਪੰਜ ਸਾਲਾਂ ਦੀ ਕਾਜ ਜਿਹੜਾ ਇਹਨਾਂ ਨੇ ਕੰਮ ਕੀਤੇ ਆ, ਉਹਨਾਂ ਤੋਂ ਖੁਸ਼ ਹੋ?
ਬ- ਹਾਂਜੀ, ਪਿਛਲੇ ਪੰਜ ਸਾਲ ਤੋਂ ਅਸੀਂ ਬਹੁਤ ਖੁਸ਼ ਹਾਂ। ਬਹੁਤ ਵਧੀਆ ਕੰਮ ਕੀਤੇ ਮੁੰਡੇ ਨੇ ਸਾਡੇ ਨੇ, ਤੇ ਗਾਹਾਂ ਵੀ ਅਸੀਂ ਇਹਦੀ ਪੂਰੀ ਡਟ ਕੇ ਮਦਦ ਕਰ ਰਹੇ ਹਾਂ, ਗਾਹਾਂ ਵੀ ਵਧੀਆ ਕੰਮ ਕਰੂੰਗਾ।
ਚਲਦੀ ਚਰਚਾ ਦੇ ਵਿੱਚ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਤੁਸੀਂ ਸਾਹਮਣੇ ਵਾਲੇ ਨਾਲ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਕਰਦੇ ਹੋ, ਦੱਸਦੇ ਹੋ, ਉਹ ਜੱਜਮੈਂਟ ਹੋ ਜਾਂਦੀ ਹੈ ਕਿ ਝੂਠ ਬੋਲਦੇ ਹੋ ਕਿ ਸੱਚ ਬੋਲਦੇ ਆ। ਬਾਕੀ ਜਦੋਂ ਤੁਸੀਂ ਵੀਡੀਓ ਦੇਖਣੀ, ਤੁਸੀਂ ਵੀ ਉਹਨਾਂ ਦੇ ਫੇਸ ਤੇ ਜ਼ਰੂਰ ਰੀਡ ਕਰਨ ਦੀ ਕੋਸ਼ਿਸ਼ ਕਰਿਓ ਕਿ ਸੱਚ ਹੈ ਕਿ ਝੂਠ ਹੈ। ਜੇ ਕਿਸੇ ਨੂੰ ਫਿਰ ਵੀ ਲੱਗੇ ਤਾਂ ਵਾਰਡ ਨੰਬਰ ਅੱਠ ਹੈ, ਗਿਆਰਾਂ ਸੌ ਦੇ ਕਰੀਬ ਵੋਟਾਂ ਆ, ਗਿਆਰਾਂ ਸੌ ਨੜਿਨਵੇਂ ਵੋਟਾਂ ਆ, ਤੇ ਆ ਕੇ ਤੁਹਾਡਾ ਕੋਈ ਨਾ ਕੋਈ ਭਾਈ ਬੰਧੂ, ਰਿਸ਼ਤੇਦਾਰ, ਦੋਸਤ ਰਹਿੰਦਾ ਹੋਣਾ, ਤਾਂ ਤੁਸੀਂ ਫੋਨ ਕਰਕੇ ਜ਼ਰੂਰ ਪੁੱਛਿਓ।